ਤੁਹਾਡੀ ਜ਼ੁਬਾਨ ਤੇ ਤਾਂ ਸਕੂਲਾਂ ਵਾਇਰਲ ਹੋ ਰਹੀ ਹੈ ਕਿ ਮਾਨ ਸਾਹਿਬ, ਯਾਨੀ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਮੌਜੂਦਾ ਭਗਵੰਤ ਮਾਨ ਜੀ ਨੂੰ ਕਿਸੇ ਨੇ, ਮੈਂ ਉਹ ਨਾਮ ਤਾਂ ਭੁੱਲ ਗਈ ਹਾਂ ਪੋਇਜ਼ਨ ਦਾ ਵੀ, ਕੋਈ ਸਲੋ ਪੋਇਜ਼ਨ ਜਾਂ ਕੋਈ ਪੋਇਜ਼ਨ ਦੇ ਦਿੱਤੀ ਉਹਨਾਂ ਨੇ, ਤੇ ਕਹਿੰਦੇ ਖਾਲਿਸਤਾਨੀਆਂ ਨੇ ਈਮੇਲ ਕਰਕੇ ਲੈਟਰ ਵੀ ਪਾ ਦਿੱਤੀ ਹੈ ਕਿ ਅਸੀਂ ਦਿੱਤੀ ਹੈ ਪੋਇਜ਼ਨ, ਇਹਨੂੰ ਬੰਬ ਨਾਲ ਉਡਾ ਦੇਣਾ ਹੈ, ਫੋਰਟਿਸ ਹਸਪੀਟਲ ਨੂੰ ਵੀ ਬੰਬ ਨਾਲ ਉਡਾ ਦੇਣਾ ਹੈ, ਕਿੰਨੇ ਸਕੂਲ ਨੂੰ ਧਮਕੀਆਂ ਬੰਬ ਨਾਲ ਉਡਾ ਦੇਣਾ। ਤੇ ਉਹ ਜਿਹੜੇ ਖਾਲਿਸਤਾਨੀਆਂ ਨੇ, ਕਿਹੜੇ ਜਥੇਬੰਦੀਆਂ ਨੇ ਲੈਟਰ ਪਾਈ ਹੈ ਹਨਾ ਈਮੇਲ ਦੇ ਰਾਹੀਂ, ਉਹ ਵੀ ਵਾਇਰਲ ਹੋਈ ਆ। ਮੇਰੇ ਮਨ 'ਚ ਇੱਕ ਸਵਾਲ ਆਇਆ, ਸਕੂਲ ਨੂੰ ਉਡਾਉਣ ਦੀ ਧਮਕੀਆਂ ਕਿਉਂ? ਸਕੂਲ ਵਿੱਚ ਤਾਂ ਮਾਸੂਮ ਬੱਚੇ ਪੜ੍ਹਦੇ ਆ, ਜਿਨ੍ਹਾਂ ਦਾ ਕਿਸੇ ਵੀ ਰਾਜਨੀਤੀ ਨਾਲ ਕੁਝ ਲੈਣ ਦੇਣ ਨਹੀਂ ਹੈ। ਉਹ ਤਾਂ ਪਰਮਾਤਮਾ ਦਾ, ਰੱਬ ਦਾ ਰੂਪ ਹੁੰਦੇ ਬੱਚੇ। ਸੋ ਉਹ ਬੱਚਿਆਂ ਨੂੰ ਟਾਰਗੇਟ ਕਰਨਾ, ਤੁਹਾਡੀ ਜ਼ੁਬਾਨ ਤੇ ਤਾਂ ਸਕੂਲਾਂ ਦਾ ਨਾਮ ਆਣਾ ਵੀ ਨਹੀਂ ਚਾਹੀਦਾ। ਸਕੂਲ ਇੱਕ ਮੰਦਰ, ਮਸਜਿਦ, ਗੁਰਦੁਆਰਾ ਜਾਂ ਗਿਰਜਾ ਘਰ, ਇਸ ਤੋਂ ਵੀ ਬਹੁਤ ਉੱਚਾ ਸਥਾਨ ਹੈ ਸਕੂਲਾਂ ਦਾ, ਜਿੱਥੇ ਬੱਚੇ ਤਾਲੀਮ ਹਾਸਲ ਕਰਦੇ ਆ, ਸਿੱਖਿਆ ਲੈਂਦੇ ਆ। ਔਰ ਜਿਹੜਾ ਟੀਚਰ ਹੁੰਦਾ, ਉਹ ਬੱਚਿਆਂ ਦਾ ਟੀਚਰ ਨਹੀਂ ਹੁੰਦਾ, ਉਹ ਬੱਚਿਆਂ ਦਾ ਗੁਰੂ ਹੁੰਦਾ, ਜੋ ਉਹਨਾਂ ਨੂੰ ਬਹੁਤ ਸੋਹਣੀ ਸਿੱਖਿਆ ਦਿੰਦਾ, ਉਹਨਾਂ ਨੂੰ ਦੱਸਦਾ ਕਿ ਦੁਨੀਆ 'ਚ ਕਿਵੇਂ ਰਹਿਣਾ ਹੈ, ਹਮੇਸ਼ਾ ਸੱਚ ਬੋਲਣਾ ਹੈ, ਸਹੀ ਮਾਰਗ ਤੇ ਚੱਲਣਾ ਹੈ। ਸੋ ਮੈਂ ਤਾਂ ਸਕੂਲਾਂ ਨੂੰ ਮੰਦਰ ਤੋਂ ਵੀ ਉੱਤੇ ਦਾ ਦਰਜਾ ਦਿੱਤਾ ਹੋਇਆ, ਜਿੱਥੇ ਬੱਚੇ ਜਾ ਕੇ ਐਜੂਕੇਸ਼ਨ ਲੈਂਦੇ ਆ, ਜਿੱਥੇ ਮਾਸੂਮੀਅਤ ਖਿਲਦੀ ਆ। ਤੁਸੀਂ ਉਹ ਸਕੂਲਾਂ ਨੂੰ ਧਮਕੀਆਂ ਦੇ ਰਹੇ ਹੋ ਕਿ ਬੰਬ ਨਾਲ ਉਡਾ ਦੇਣੇ ਆ। Shame on yourself. ਤੁਹਾਨੂੰ ਸ਼ਰਮ ਆਣੀ ਚਾਹੀਦੀ ਆ। ਜਿਨ੍ਹਾਂ ਨੇ ਵੀ ਇਹ ਧਮਕੀਆਂ ਦਿੱਤੀਆਂ, ਮੇਰੇ ਨਿਗਾਹਾਂ ਦੇ ਵਿੱਚ ਉਹ ਮਰਦ ਨਹੀਂ ਹੈ, ਕਿਉਂਕਿ ਮਰਦ ਨਾ ਤਾਂ ਔਰਤ ਤੇ ਹੱਥ ਚੱਕਦਾ ਤੇ ਨਾ ਮਾਸੂਮ ਬੱਚਿਆਂ ਤੇ। ਤੁਸੀਂ ਜੰਗ ਲੜਨੀ, ਆਪਣੇ ਸ਼ਬਦਾਂ ਨਾਲ ਲੜੋ, ਪਰ ਤੁਸੀਂ ਸਕੂਲਾਂ ਤੇ ਬੰਬ ਸੁੱਟਣ ਦੀਆਂ ਧਮਕੀਆਂ, ਪਹਿਲੇ ਵੀ ਬੜੀਆਂ ਧਮਕੀਆਂ ਸ਼੍ਰੀ ਹਰਮੰਦਰ ਸਾਹਿਬ ਤੇ ਆਈਆਂ ਸੀ, ਸ਼੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਣਾ, ਬੰਬ ਸੁੱਟਣੇ। ਦੇਖੋ, ਬੰਬ ਸੁੱਟਣੇ ਕੋਈ ਇੰਨੇ ਸੌਖੇ ਨਹੀਂ ਹੁੰਦੇ। ਬੰਦਾ ਆਇਆ ਤੇ ਬੰਬ ਸੁੱਟ ਕੇ ਚਲਾ ਗਿਆ। ਆਲੂ ਗੋਭੀ ਕੱਟੀ ਤੇ ਜਦੋਂ ਛਿਲਕੇ ਹੁੰਦੇ, ਆਪਾਂ ਲੇਡੀਜ਼ ਜਾਂਦੀ ਆ ਬਾਹਰ ਤੇ ਬਿਨ ਵਿੱਚ ਸੁੱਟ ਆਂਦੀ ਛਿਲਕਾ। ਇਹ ਐਂ ਨਹੀਂ ਹੁੰਦਾ ਵੀ ਆਇਆ ਤੇ ਬੰਬ ਸੁੱਟਤਾ। ਸੋ ਇਦਾਂ ਦੀਆਂ ਜਿਹੜੀਆਂ ਬਕਵਾਸ, ਗਾਰਬੇਜ, ਨੌਨਸੈਂਸ ਧਮਕੀਆਂ, ਇਹਨਾਂ ਨੂੰ ਬੰਦ ਕਰੋ। ਸੋ ਜਿਹੜੇ ਸਕੂਲਾਂ ਨੂੰ ਉਡਾਉਣ ਦੀਆਂ ਗੱਲਾਂ ਹਨਾ, ਇਹ ਸਿਰਫ ਪਾਕਿਸਤਾਨੀ ਜਿਹੜੇ ਉਗਰਵਾਦੀ ਉਹੀ ਕਰ ਸਕਦੇ ਆ। ਔਰ ਇੱਥੋਂ ਅੱਜ ਸਾਬਿਤ ਹੋ ਗਿਆ ਕਿ ਖਾਲਿਸਤਾਨ ਦੀ ਸਾਰੀ ਮੂਵਮੈਂਟ ਪਾਕਿਸਤਾਨ ਦੇ ਨਾਲ ਰਲੀ ਹੋਈ ਆ। ਇਹ ਸਾਰਾ ਕੁਝ ਪਾਕਿਸਤਾਨ ਦੇ ਥਰੂ ਹੋ ਰਿਹਾ, ਕਿਉਂਕਿ ਇਹਨਾਂ ਲੋਕਾਂ ਦੇ ਵਿੱਚ ਜ਼ਮੀਰ ਨਹੀਂ ਹੈ, ਦਿਲ ਨਹੀਂ ਹੈ। ਇਹਨਾਂ ਨੇ ਅੱਗੇ ਵੀ ਬਹੁਤ ਸਕੂਲ ਬੱਸਾਂ ਤੇ, ਸਕੂਲਸ ਤੇ ਹਮਲੇ ਕੀਤੇ ਸੀ ਡਿਫਰੈਂਟ ਡਿਫਰੈਂਟ ਸਿਟੀਜ਼ ਦੇ ਵਿੱਚ ਭਾਰਤ ਵਿੱਚ। ਬਹੁਤ ਬੱਚੇ ਉਦੋਂ ਮਾਸੂਮ ਮਾਰੇ ਗਏ ਸੀ। ਔਰ ਇਹ ਕੰਮ ਪਾਕਿਸਤਾਨੀਆਂ ਦਾ, ਜਿਹੜੇ ਉਗਰਵਾਦ ਤਿਆਰ ਕਰਦੇ ਆ। ਕਹਿੰਦੇ ਆ ਭਗਵੰਤ ਮਾਨ ਛੱਡਣਾ ਨਹੀਂ, ਭਗਵੰਤ ਮਾਨ ਨੂੰ ਐਂ ਕਰਦਾ। ਹੁਣ ਸੋਚਣ ਵਾਲੀ ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆਉਂਦੀ, ਤੁਸੀਂ ਵੀ ਗੌਰ ਫਰਮਾਇਓ ਗੱਲ ਨੂੰ। ਭਗਵੰਤ ਮਾਨ ਨੂੰ ਕਿਉਂ ਨਹੀਂ ਛੱਡਣਾ? ਕਿਉਂ ਮਾਰ ਦੇਣਾ ਹੈ ਭਗਵੰਤ ਮਾਨ ਨੂੰ? ਕੀ ਕੀਤਾ ਐਸਾ ਭਗਵੰਤ ਮਾਨ ਨੇ ਕਿ ਅੱਜ ਸਾਰਿਆਂ ਨੂੰ ਮਾਰਨ ਤੇ ਤੁਲੇ? ਜਨਾਬ ਜੀ, ਇਹ ਕਲਯੁਗ ਹੈ। ਇਹਦੇ ਵਿੱਚ ਜਦੋਂ ਵੀ ਕੋਈ ਬੰਦਾ ਸੱਚ ਬੋਲੂਗਾ, ਜਦੋਂ ਵੀ ਕੋਈ ਬੰਦਾ ਲੋਕਾਂ ਦੇ ਹਿੱਤਾਂ ਦੀ ਗੱਲ ਕਰੂਗਾ, ਲੋਕਾਂ ਦੇ ਹੱਕ ਦੀ ਗੱਲ ਕਰੂਗਾ, ਡਰੱਗਸ ਨੂੰ ਖਤਮ ਕਰੇਗਾ, ਉਹਦੀ ਜਾਨ ਤੇ ਤਾਂ ਬਣੂਗੀ। ਪਰ ਅੱਜ ਇਹੀ ਭਗਵੰਤ ਮਾਨ ਚਿੱਟੇ ਮਾਫੀਆ ਦੇ ਨਾਲ ਰਲ ਜੇ, ਅੱਜ ਇਹੀ ਭਗਵੰਤ ਮਾਨ ਮਾਫੀਆ ਨਾਲ ਰਲ ਕੇ ਪੁੱਠੇ ਸਿੱਧੇ ਕੰਮ ਕਰੇ, ਤਾਂ ਉਹਦੀ ਜਾਨ ਨੂੰ ਖਤਰਾ ਨਹੀਂ ਰਹੇਗਾ। ਸੋ ਕੱਲਾ ਤੁਸੀਂ ਖਾਲਿਸਤਾਨੀ ਵਾਲੀ ਈਮੇਲ ਤੇ ਜ਼ੋਰ ਨਾ ਦਿਓ, ਇਹਦੇ ਵਿੱਚ ਸ਼ਾਮਲ ਅਕਾਲੀ ਵੀ ਹੈ, ਦੁਖਬੀਰ ਬਾਦਲ, ਬਿਕਰਮਜੀਤ ਮਜੀਠੀਆ, ਕਾਂਗਰਸ ਦੇ ਕੁਝ ਬੰਦੇ। ਸੋ ਜਿਹੜੇ ਗੈਂਗਸਟਰ ਵਾਰ ਚਲਾਇਆ ਭਗਵੰਤ ਮਾਨ ਨੇ ਪੰਜਾਬ 'ਚ, ਕਿ ਜਿਹੜੇ ਮੁੰਡਿਆਂ ਨੂੰ ਸ਼ੌਂਕ ਹੈ ਗੈਂਗਸਟਰ ਬਣਨਾ, ਫਰੋਤੀਆਂ ਲੈਣੀਆਂ, ਉਹਨਾਂ ਨੇ ਕਿਹਾ ਕਿ ਇਨਕਾਊਂਟਰ ਕਰ ਦਿਓ, ਉਹਨਾਂ ਦੇ ਮਾਪਿਓ ਚੱਕ ਲੈਣੇ। ਸੋ ਉਹ ਸਾਰੇ ਗੈਂਗਸਟਰ ਵੀ ਕਿਤੇ ਨਾ ਕਿਤੇ ਅਕਾਲੀਆਂ ਦੇ ਨਾਲ ਖੜੇ ਆ ਭਗਵੰਤ ਮਾਨ ਨੂੰ ਢਾਉਣ ਵਾਸਤੇ। ਦੇਖੋ, ਉਹ ਕੁਝ ਗਲਤ ਨਹੀਂ ਕਰ ਰਿਹਾ। ਜੇ ਹੁਣ ਕੋਈ ਬੰਦਾ ਨਜਾਇਜ਼ ਕਿਸੇ ਨੂੰ ਫੋਨ ਕਰਕੇ ਫਰੋਤੀਆਂ ਮੰਗਦਾ, ਕੱਢ ਇੰਨੇ ਪੈਸੇ, ਅਗਲੇ ਕੋਲ ਨਹੀਂ ਹੈ, ਨਹੀਂ ਦਿੱਤੇ ਤਾਂ ਉਹਨੂੰ ਮਾਰਤਾ। ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਸੀ, ਉਹਨੂੰ ਤਾਂ ਕਿਸੇ ਮਾਂ ਪਿਓ ਨੇ ਲਾਡਾਂ ਨਾਲ ਆਪਣੇ ਪੁੱਤ ਨੂੰ ਜੰਮਿਆ, 9 ਮਹੀਨੇ ਕੁੱਖ 'ਚ ਰੱਖਿਆ, ਪਾਲਿਆ, ਐਡਾ ਕੀਤਾ। ਸਿੱਧੂ ਮੂਸੇਵਾਲੇ ਦੀ ਮੌਤ ਅੱਜ ਤੱਕ ਵੀ ਦੁਨੀਆ ਭੁੱਲੀ ਨਹੀਂ ਹੈ। ਮੈਨੂੰ ਨਹੀਂ ਸਮਝ ਆਉਂਦੀ ਤੁਹਾਨੂੰ ਲੋਕਾਂ ਨੂੰ ਗੈਂਗਸਟਰ ਵਾਰ 'ਚ ਮਿਲਦਾ ਕੀ ਹੈ। ਤੁਹਾਡੀ ਕਿਸੇ ਨਾਲ ਲੜਾਈ ਆ, ਝਗੜਾ ਆ, ਯਾਰ ਥੱਪੜੋ ਥੱਪੜੀ ਹੋ ਜਾਓ, ਘਸੁੰਨ ਮੁੱਕੇ ਹੋ ਜਾਓ, ਕਿਤੇ ਬੰਦ ਕਮਰੇ 'ਚ ਬਹਿ ਕੇ ਨਿਬੇੜ ਲਓ। ਪਰ ਐਂ ਕਿਸੇ ਨੂੰ ਜਾਨ ਤੋਂ ਮਾਰਨਾ, ਉਹਦੇ ਘਰ ਅਟੈਕ ਕਰਨਾ, ਗੋਲੀਆਂ ਚਲਾਣੀਆਂ, ਮੈਂ ਇਸ ਚੀਜ਼ ਦੇ ਬਹੁਤ ਵਿਰੁੱਧ ਹਾਂ। ਜੇ ਤੁਸੀਂ ਕਹੋ ਵੀ ਹਾਂ ਤੁਹਾਡੇ ਮਨਾਂ 'ਚ ਨਫ਼ਰਤ ਹੀ ਇੰਨੀ, ਮੇਰੇ ਵੀ ਕੋਈ ਦੁਸ਼ਮਣ ਹੈ ਜੇ, ਮੈਂ ਉਹਨਾਂ ਤੋਂ ਬਹੁਤ ਹੇਟ ਕਰਦੀ ਹਾਂ, ਬਹੁਤ। ਹੁਣ ਮੈਂ ਕੀ ਜਾ ਕੇ ਮਾਰਦਾ ਉਹਨਾਂ ਨੂੰ? ਸਾਡੇ ਸਕੇ ਚਾਚੇ ਨੇ ਮੇਰੇ ਡੈਡੀ ਦੀ ਡੈਥ ਤੋਂ ਬਾਅਦ 3 ਕਰੋੜ ਦੀ ਜ਼ਮੀਨ ਦਾ ਘਪਲਾ ਕਰ ਗਿਆ। ਮੈਂ ਮਾਰਦਾ ਉਹਨੂੰ ਜਾ ਕੇ? ਆਪਦੀ ਕੁੜੀ ਨੂੰ ਆਸਟ੍ਰੇਲੀਆ ਪਰਥ ਵਿੱਚ ਘਰ ਲੈ ਕੇ ਦੇਤਾ, ਕੱਲੀ ਕੱਲੀ ਕੁੜੀ ਔਰ ਕੋਈ ਉਹਦੇ ਨਹੀਂ। ਕੁੜੀ ਨੇ ਵੀ ਗਾਂਹ ਭੱਜ ਕੇ ਕਿਸੇ ਮੁੰਡੇ ਨਾਲ ਵਿਆਹ ਕਰਾ ਕੇ ਉਹਦੇ ਵੀ ਗਾਂਹ ਅੱਗੇ ਕੁੜੀ ਆ। ਹੁਣ ਮਾਰਦਾ ਮੈਂ ਇੱਥੋਂ ਬੈਠੀ ਆਸਟ੍ਰੇਲੀਆ ਬੰਦਿਆਂ ਨੂੰ ਫੋਨ ਲਾਵਾਂਗੀ, ਮਾਰਦਾ ਉਹਨੂੰ? ਕੀ ਮਾਰਨ ਨਾਲ ਮੇਰਾ ਬਦਲਾ ਪੂਰਾ ਹੋ ਜਾਊਗਾ? ਕੀ ਮਾਰਨ ਨਾਲ ਮੇਰੇ ਦਿਲ ਨੂੰ ਤਸੱਲੀ ਮਿਲ ਜੂਗੀ ਵੀ ਹਾਂ ਮੈਂ ਫਲਾਣੇ ਨੂੰ ਮਾਰਤਾ? ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ, ਗੱਲ ਕਰ ਰਹੀ ਹਾਂ ਕਿ ਮੇਰੇ ਮਨ ਨੂੰ ਸਕੂਨ ਮਿਲ ਜਾਊਗਾ? ਉਹ ਤਾਂ ਮੈਂ ਬਹੁਤ ਸੌਖੀ ਮੌਤ ਦੇਤੀ। ਨਾ ਨਾ ਨਾ, ਮਾਰਨ ਨਾਲ ਕਦੀ ਦਿਲ ਨੂੰ ਸਕੂਨ ਨਹੀਂ ਮਿਲਦਾ। ਸਕੂਨ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਜੁੜੋਗੇ ਨਾ, ਉਸ ਪਰਮਾਤਮਾ ਰੱਬ ਦੇ ਨਾਲ, ਕੋਈ ਘੰਟਾ ਕੁ ਬਾਣੀ ਦਾ ਪ੍ਰਚਾਰ ਕਰ ਲਿਆ ਕਰੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ ਬਹਿ ਕੇ ਪਾਠ ਪੂਜਾ ਕਰ ਲਿਆ ਕਰੋ। ਜੇ ਤੁਹਾਨੂੰ ਤੁਹਾਡੇ ਰੱਬ ਤੇ ਭਰੋਸਾ ਹੈ ਨਾ, ਮੈਨੂੰ ਬਹੁਤ ਭਰੋਸਾ ਮੇਰੇ ਰੱਬ ਤੇ ਕਿ ਜੋ ਵੀ ਸਾਡੇ ਫੈਮਿਲੀ, ਸਾਡੇ ਚਾਚੇ ਨੇ ਸਾਡੀ ਪ੍ਰਾਪਰਟੀਆਂ ਨਾਲ ਧੱਕਾ ਕੀਤਾ, ਉੱਪਰ ਬੈਠਾ ਦੇਖਦਾ। ਜਿਹੜੀ ਸਜ਼ਾ ਉਹਨੇ ਦੇਣੀ ਹੈ ਨਾ, ਉਹ ਸਾਥੋਂ ਮੇਥੋਂ ਤਾਥੋਂ ਨਹੀਂ ਦੇ ਹੋਣੀ। ਸੋ ਮੈਨੂੰ ਇਸ ਚੀਜ਼ ਦਾ ਹਮੇਸ਼ਾ ਹੀ ਦੁੱਖ ਹੈ ਕਿ ਨਹੀਂ, ਸਾਨੂੰ ਇਨਸਾਨ ਨੂੰ, ਕਿਸੇ ਨੂੰ ਵੀ ਇਨਸਾਨ ਨੂੰ, ਕਿਸੇ ਵੀ ਇਨਸਾਨ ਦਾ ਮਰਡਰ ਕਰਨ ਦਾ ਹੱਕ ਨਹੀਂ ਹੈ। ਜੇ ਸਾਨੂੰ ਜੀਵਨ ਦਾਨ ਦੇਣ ਦਾ ਹੱਕ ਨਹੀਂ ਹੈ, ਸਾਨੂੰ ਕਿਸੇ ਦਾ ਮਰਡਰ ਕਰਨ ਦਾ ਵੀ ਹੱਕ ਨਹੀਂ ਹੈ। ਪਰ I don't understand ਕਿ ਲੋਕ ਸਮਝਦੇ ਕਿਉਂ ਨਹੀਂ ਇਸ ਗੱਲ ਨੂੰ, ਕਿਉਂ ਲੋਕ ਅੱਜ ਇੱਕ ਦੂਜੇ ਦੇ ਇੰਨੇ ਵੈਰੀ ਬਣੇ ਪਏ ਆ। ਦੇਖੋ, ਭਗਵੰਤ ਮਾਨ ਪੰਜਾਬ ਦੇ ਵਿੱਚ ਸ਼ਾਂਤੀ ਕਾਇਮ ਕਰਨਾ ਚਾਹੁੰਦਾ ਹੈ। ਭਗਵੰਤ ਮਾਨ ਚਾਹੁੰਦਾ ਪੰਜਾਬ 'ਚ ਸ਼ਾਂਤੀ ਕਾਇਮ ਰਵੇ, ਲੋਕ ਦਹਿਸ਼ਤ ਦੇ ਅੰਡਰ ਨਾ ਜੀਣ, ਕੁੜੀਆਂ ਬੀਬੀਆਂ ਆਰਾਮ ਨਾਲ ਸੜਕਾਂ ਤੇ ਆਪਣਾ ਤੁਰਨ ਫਿਰਨ, ਉਹਨਾਂ ਨੂੰ ਕੋਈ ਦਹਿਸ਼ਤ ਨਾ ਹੋਵੇ, ਉਹਨਾਂ ਨੂੰ ਕੋਈ ਡਰ ਨਾ ਹੋਵੇ। ਕੀ ਅਸੀਂ ਸਾਰੇ ਇਦਾਂ ਦਾ ਮਾਹੌਲ ਨਹੀਂ ਚਾਹੁੰਦੇ ਪੰਜਾਬ ਦਾ? ਅਸੀਂ ਤਾਂ ਸਾਰੀ ਦੁਨੀਆ 'ਚ ਚਾਹੁੰਦੇ ਇਦਾਂ ਦਾ ਮਾਹੌਲ ਹੋਵੇ। ਹੁਣ ਕੈਨੇਡਾ ਵਿੱਚ ਦੇਖ ਲਓ, ਸਰੀ ਆ ਪਾਸੇ ਗੁਰਦੁਆਰੇ, ਜਿੰਨੀਆਂ ਬੀਬੀਆਂ ਸਾਡੀਆਂ ਇੱਥੇ ਬਜ਼ੁਰਗਾਂ ਚਾਰ ਚਾਰ ਪੰਜ ਪੰਜ ਸੋਨੇ ਦੀਆਂ ਵੰਗਾਂ ਪਾਈਆਂ ਹੁੰਦੀਆਂ ਹੱਥ ਵਿੱਚ, ਗਲ 'ਚ ਚੈਨੀਆਂ, ਵਾਲੀਆਂ, ਇਹ ਤਾਂ ਆਮ ਹੈ, ਪੰਜਾਬੀਆਂ ਬੀਬੀਆਂ ਨੇ ਪਾਇਆ ਹੁੰਦਾ ਗੋਲਡ। ਹੁਣ ਉਹ ਬਜ਼ੁਰਗਾਂ ਤੇ ਅਟੈਕ ਹੋਣੇ ਸ਼ੁਰੂ ਹੋ ਗਏ ਆ। ਕਿੰਨੀ ਵੀਡੀਓ ਵਾਇਰਲ ਹੋਈ ਹੈ, ਉਹ ਵਿਚਾਰੀ ਬੀਬੀ ਦੇ ਹੱਥਾਂ 'ਚੋਂ ਵੰਗਾਂ ਲਾਹ ਕੇ ਲੈ ਗਿਆ ਮੁੰਡਾ, ਨਾਲੇ ਇੰਨੇ ਬਰੂਸਿਸ ਪੈ ਗਏ ਉਹਦੇ, ਉਹਦੇ ਕਿਵੇਂ ਗਲ 'ਚੋਂ ਚੈਨੀ ਲੈ। ਹੁਣ ਇੱਥੇ ਕੋਈ ਕੰਮ ਹੋ ਗਿਆ ਕਿ ਤੁਸੀਂ ਇੱਥੇ ਗੋਲਡ ਪਾ ਕੇ ਘੁੰਮ ਨਹੀਂ ਸਕਦੇ ਹੋ। ਮੈਨੂੰ ਵੀ ਬਹੁਤ ਗੋਲਡ ਦਾ ਸ਼ੌਂਕ ਹੈ, ਮੈਂ ਵੀ ਪਾ ਕੇ ਘੁੰਮਦੀ ਸੀ, ਮੈਂ ਸਾਰਾ ਕੁਝ ਲਾਹਿਆ ਹੋਇਆ ਇਸੇ ਕਰਕੇ ਕਿ ਪਤਾ ਹੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬੀ ਹੀ ਟਾਰਗੇਟ ਦੇ ਉੱਪਰ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬੀਆਂ ਨੂੰ ਸੋਨੇ ਦਾ ਬਹੁਤ ਸ਼ੌਂਕ ਆ। ਸੋ ਭਗਵੰਤ ਮਾਨ ਨੂੰ ਇਸ ਟਾਈਮ ਤੁਹਾਡੇ ਸਾਰਿਆਂ ਦੀਆਂ ਬਲੈਸਿੰਗਸ ਦੀ ਬਹੁਤ ਜ਼ਰੂਰਤ ਆ। ਔਰ ਸਾਰੇ ਜਿਹੜੇ ਪੰਜਾਬ ਦੇ ਜਿੰਨੇ ਵੀ ਲੋਕ ਚਾਹੁੰਦੇ ਆ ਪੰਜਾਬ ਦਾ ਮਾਹੌਲ ਸਹੀ ਰਵੇ, ਤੁਹਾਡੇ ਸਾਰਿਆਂ ਦੀ ਜ਼ਰੂਰਤ ਆ ਭਗਵੰਤ ਮਾਨ ਨੂੰ। ਉਹ ਬੰਦੇ ਨੇ ਇਕੱਲੇ ਨੇ ਜੰਗ ਛੇੜੀ ਆ ਔਰ ਛੇੜ ਤਾਂ ਲਿੱਤੀ, ਤੁਹਾਡੇ ਸਾਰਿਆਂ ਨੂੰ ਸੁੱਖ ਦੀ ਨੀਂਦ, ਤੁਸੀਂ ਸੌਂ ਆਪਣੇ ਘਰਾਂ ਦੇ ਵਿੱਚ, ਪਰ ਉਹਨੂੰ ਵੀ ਅੱਜ ਜਨਤਾ ਦੀ ਸਪੋਰਟ ਚਾਹੀਦੀ ਆ। ਸੋ ਮੈਂ ਤਾਂ ਚਾਹੁੰਦੀ ਹਾਂ ਕਿ ਭਗਵੰਤ ਮਾਨ ਜਿਹੜੇ ਹਸਪੀਟਲ 'ਚ ਫੋਰਟਿਸ 'ਚ ਐਡਮਿਟ ਆ ਚੰਡੀਗੜ੍ਹ, ਮੋਹਾਲੀ, ਇੰਨੀ ਜਨਤਾ ਇਕੱਠੀ ਹੋ ਜਾਏ ਉਹਦੇ ਬਾਹਰ, ਇੰਨੀ ਜਨਤਾ ਇਕੱਠੀ ਹੋ ਜਾਏ ਕਿ ਭਗਵੰਤ ਮਾਨ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਏ ਕਿ ਲੋਕ ਮੇਰੇ ਨਾਲ ਆ। ਸੋ ਸ਼ਰਮ ਆਣੀ ਚਾਹੀਦੀ ਆ ਉਹ ਈਮੇਲ ਪਾਉਣ ਵਾਲਿਆਂ ਨੂੰ। ਇੰਨੇ ਕੁ ਤੁਸੀਂ ਦਲੇਰ ਹੋ ਤਾਂ ਸਾਹਮਣੇ ਜਾ ਕੇ ਭਗਵੰਤ ਮਾਨ ਨਾਲ ਗੱਲ ਕਰੋ। ਇੰਨੇ ਤੁਸੀਂ ਖਾਲਿਸਤਾਨ ਦੀ ਡਿਮਾਂਡ ਕਰਦੇ ਹੋ, ਈਵਨ ਇਦਾਂ ਦੀਆਂ ਈਮੇਲਸ ਪਾ ਕੇ ਇਹ ਕੈਨੇਡਾ ਵਿੱਚ ਵੀ ਆਪਣੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ, ਕਿਉਂਕਿ ਜਿਹੜੀ ਕੈਨੇਡਾ ਦੀ ਗਵਰਨਮੈਂਟ ਆ, ਇੰਟੈਲੀਜੈਂਸੀ ਆ, ਕੈਨੇਡਾ ਦੀ ਪੁਲਿਸ ਆ, ਇਹ ਵਾਚ ਕਰ ਰਹੀ ਆ ਹਰ ਇੱਕ ਚੀਜ਼ ਨੂੰ। ਉਹਨਾਂ ਨੇ ਇੱਥੇ ਬੈਠੇ ਹੋਏ ਖਾਲਿਸਤਾਨੀਆਂ ਦਾ ਜੀਣਾ ਹਰਾਮ ਕਰ ਦੇਣਾ, ਇੰਨੀਆਂ ਰਿਸਟ੍ਰਿਕਸ਼ਨਸ ਲਾ ਦੇਣੀਆਂ ਉਹਨਾਂ ਨੇ ਕਿ ਜਿਹੜੇ ਇਹ ਅੱਜ ਆਪਣਾ ਉਹ ਰੈਫਰੈਂਡਮ ਦੀਆਂ ਵੋਟਾਂ ਕਰਦੇ ਆ, ਰੈਲੀਆਂ ਕਰਦੇ ਆ, ਕੈਨੇਡਾ ਸਰਕਾਰ ਨੇ ਸਾਰਾ ਕੁਝ ਬੰਦ ਕਰ ਦੇਣਾ। ਕਿਉਂ? ਕਿਉਂਕਿ ਉਹ ਦੇਖ ਰਹੇ ਆ ਵੀ ਜੇ ਇਹ ਸਾਡੀ ਧਰਤੀ ਤੇ ਬਹਿ ਕੇ ਭਾਰਤ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਸੀਐਮ ਨੂੰ ਜ਼ਹਿਰ ਦੇ ਸਕਦੇ ਆ, ਉਹਨੂੰ ਮਾਰਨ ਦੀ ਪਲੈਨਿੰਗਸ ਕਰ ਸਕਦੇ ਆ, ਉਹਨੂੰ ਬੰਬ ਵਿਸਫੋਟ ਉਡਾਉਣ ਤੋਂ ਧਮਕੀਆਂ ਦੇ ਸਕਦੇ ਆ, ਫਿਰ ਇਹ ਸਾਡੇ ਮੁਲਕ 'ਚ ਕੀ ਕਰ ਸਕਦੇ ਆ? ਤਾਂ ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕੈਨੇਡਾ ਸਰਕਾਰ ਨੂੰ ਕਿ ਸਾਡੇ ਇੱਥੇ ਉਗਰਵਾਦ ਪੈਦਾ ਹੋ ਰਿਹਾ। ਸੋ ਖਾਲਿਸਤਾਨ ਦੀ ਮੂਵਮੈਂਟ ਦਾ ਸੱਤਿਆਨਾਸ਼ ਕਰਕੇ ਤੁਸੀਂ ਆਪ ਖਾਲਿਸਤਾਨੀ ਹੋ, ਖੋਤਿਸਤਾਨੀ ਹੋ, ਤੁਸੀਂ ਆਪਣੀ ਮੂਵਮੈਂਟ ਨੂੰ ਆਪ ਖਰਾਬ ਕੀਤਾ, ਕਿਸੇ ਨੇ ਨਹੀਂ ਕੀਤਾ। ਜਿਸ ਹਿਸਾਬ ਨਾਲ ਤੁਸੀਂ ਆਪ ਚੱਲ ਰਹੇ ਹੋ ਨਾ, ਏਦਾਂ ਮੁਲਕ ਨਹੀਂ ਬਣਦੇ, ਏਦਾਂ ਰਾਜ ਨਹੀਂ ਜਿੱਤੇ ਜਾਂਦੇ। ਮੈਂ ਅੱਗੇ ਕਿਹਾ ਸੀ, ਰਾਜ ਕਰਨ ਵਾਸਤੇ ਇੱਥੋਂ ਚੱਲਣਾ ਪੈਂਦਾ ਹੈ।